ਕੰਬਾਈਨਾਂ ਹੀ ਕੰਬਾਈਨਾਂ। ਕਰਤਾਰ ਚਾਰ ਹਜ਼ਾਰ ਦੇਖ ਲਓ ਮੇਲਾ, ਕੰਬਾਈਨਾਂ ਵਾਲੇ ਵੀਰ ਜਿਹੜੇ ਚਾਹਵਾਨ ਹੈਗੇ ਆ। ਕਰਤਾਰ, ਕਰਤਾਰ ਵਾਲਿਆਂ ਨੇ ਵੀ ਕੱਢਤਾ ਬਈ ਕਰਤਾਰ ਟਰੈਕਟਰ। ਆ ਦੇਖ ਲਓ, ਦਿਖਾਉਣੇ ਆ ਤੁਹਾਨੂੰ ਮੋਟਾ ਮੋਟਾ ਜੀ ਆ ਭਰਾਵਾ ਜਿਹੜਾ ਹੈਗਾ ਮੇਨ ਮੇਨ ਜਿਹਾ ਹੀ ਜਿਹੜਾ ਹੈਗਾ ਜਗਾੜ ਤੁਹਾਨੂੰ ਭਰਾਵੋ ਮੇਨ ਮੇਨ ਜਿਹਾ ਜਗਾੜ ਦਿਖਾ ਰਹੇ ਆ। ਕੰਬਾਈਨਾਂ ਹੀ ਕੰਬਾਈਨਾਂ, ਕੰਬਾਈਨਾਂ ਹੀ ਕੰਬਾਈਨਾਂ। ਨੌ ਸੌ ਸਤਾਨਵੇਂ, ਨੌ ਸੌ ਸਤਾਨਵੇਂ ਜਿਹੜਾ ਮਾਡਲ ਹੈਗਾ। ਤੇ ਥੋੜਾ ਜਿਹਾ ਸਮਾਂ ਘੱਟ ਸੀ ਮਿੱਤਰੋ। ਲਓ ਵੀ ਸੱਜਣੋ, ਆਪਾਂ ਚੱਲ ਪਏ ਮੁਕਤਸਰ ਦੇ ਜਿਹੜਾ ਹੈਗਾ ਮੇਨ ਬਾਜ਼ਾਰ ਆ, ਮੇਲੇ ਵਾਲਾ ਬਾਜ਼ਾਰ ਆ, ਉਹ ਆਪਾਂ ਵੀਡੀਓ ਕਰਨ ਲੱਗ ਗਏ। ਤੇ ਆਪਾਂ ਹੁਣ ਦੇਖਣੀਆਂ ਤਿਆਰੀਆਂ ਮੇਲੇ ਦੀਆਂ ਵੀ ਕੀ ਜਿਹੜੀਆਂ ਤਿਆਰੀਆਂ ਉਹ ਜ਼ੋਰਾਂ ਤੇ ਆ, ਪਰ ਵੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਤਾਂ ਆਪਣੇ ਪ੍ਰਬੰਧ ਹੈਗੇ ਆ ਬਈ ਪੂਰੇ ਕੜੇ ਕੀਤੇ ਆ, ਬਹੁਤ ਸੋਹਣੇ ਪ੍ਰਬੰਧ ਆ। ਆ ਹੁਣ ਇੱਧਰ ਦੇਖ ਲਓ ਮੇਲਾ ਜਿਹੜਾ ਮੇਲਾ, ਮੇਲੇ ਦੀਆਂ ਤਿਆਰੀਆਂ ਆ ਜਿਹੜਾ ਹੈਗਾ ਮੇਲਾ ਚੱਲ ਰਿਹਾ, ਬਾਹਰੋਂ ਹੀ ਬਣਾਈ ਹੈ ਵੀਡੀਓ।
ਨਾ ਕਢਾਤੇ
ਚੰਡੋਲਾਂ ਵਗੈਰਾ ਜਿਹੜਾ ਜਿੰਨਾ ਮੇਲੇ ਦੇ ਵਿੱਚ ਦੇਖਣ ਨੂੰ ਹੁੰਦਾ ਉਹ ਸਾਰਾ
ਨਾ ਜ਼ਿਆਦਾ ਕਿੰਨੇ ਕਢਾਏ ਦਿੱਤੇ ਤੈਨੂੰ?
ਤਿਆਰ ਆ, ਉਹ ਸਭ ਕੁਝ।
ਤੇ ਕੋਲ ਦਿੱਤੇ ਹੋਣਗੇ ਤਰਸਣ ਚੋਂ।
ਆਹ ਦੇਖੋ ਮਗਰਮੱਛ ਜਿਹੇ ਵਾਲਾ ਜਿਹੜਾ ਪ੍ਰੋਡਕਟ ਹੈ ਉਹ ਹੈਗਾ, ਇਹ ਹੁਣ ਵੀ ਆਇਆ ਇਸ ਟਾਈਮ ਵੀ। ਵੱਖ-ਵੱਖ ਤਰ੍ਹਾਂ ਦਾ ਜਿਹੜਾ ਅੰਦਰ ਜਿਵੇਂ ਵੱਖ-ਵੱਖ ਤਰ੍ਹਾਂ ਦੇ ਜਿਵੇਂ ਝੂਲੇ ਵਗੈਰਾ ਜੋ ਵੀ ਆਪਾਂ ਨੂੰ ਮੇਲੇ ਦੇ ਵਿੱਚ ਦੇਖਣ ਨੂੰ ਮਿਲਦੇ ਆ।
ਰਾਉ ਜਾਣਾ ਗੱਡੀ ਨਿਕਲਣ ਦਾ ਉਹ ਲੈ ਜਾਣਾ।
ਇਦੋਂ ਅੱਗੇ ਹੋਣ ਦਾ ਤਾਂ ਇੰਟਰ ਸਾਡੇ ਕੋਲੇ ਵੈਸੇ ਟਾਈਮ ਹੈ ਨਹੀਂਗਾ।
ਨਾਲ ਹੀ ਜਾ ਵੜਦੇ।
ਤੇ ਇਧਰੋਂ ਦਿਖਾ ਦਿੰਨੇ ਆ, ਆਹ ਖੜਾ ਬਾਈ ਦਾ ਮਹਿੰਦਰਾ। ਪਾਣੀ ਵਾਟਰ ਸਪਲਾਈ, ਪੀਣ ਵਾਲਾ ਪਾਣੀ, ਮਾਰਕੀਟ ਕਮੇਟੀ ਗੁਰੂ ਹਰਸਹਾਏ। ਇੱਧਰ ਵੀਰ ਤਾਇਨਾਤ ਆ ਸਖਤ ਡਿਊਟੀ ਤੇ। ਆਹ ਦੇਖ ਲਓ ਵੀ ਸੱਜਣੋ, ਜਿਹੜੀਆਂ ਚੰਡੋਲਾਂ ਘੁੰਮ ਰਹੀਆਂ, ਆਹ ਦ੍ਰਿਸ਼ ਜਿਹੜਾ ਦੇਖਣ ਨੂੰ ਇਹ ਹੋਰ ਆ। ਦੇਖ ਲਓ ਬਈ ਮੇਲਾ। ਆਹ ਤਾਂ ਜਿਵੇਂ ਆ ਜਿਹੜਾ ਪੁਲ ਜਿਹਾ ਨੀ ਬਾਹਰਲੇ ਮੁਲਕ ਵਾਲਾ, ਕਿਹੜਾ ਪੁਲ ਜਿਹਾ ਉਹਦਾ ਭੁਲੇਖਾ ਨਹੀਂ ਪਾਉਂਦਾ ਕਿ ਐਵੇਂ ਲੱਗ ਰਿਹਾ, ਮਾੜਾ ਜਿਹਾ ਦੇਖੋਗਾ ਧਿਆਨ ਦੇ ਨਾਲ। ਹਾਂ ਦੇਖ ਲਓ ਬਈ, ਅੰਦਰ ਜਾਣ ਦਾ ਤਾਂ ਸਮਾਂ ਹੈ ਨਹੀਂਗਾ ਮੇਰੇ ਕੋਲੇ। ਪੰਜਾਬ ਪੁਲਿਸ ਸਹਾਇਤਾ ਕੇਂਦਰ, ਇੱਥੇ ਵੀ ਤੁਸੀਂ ਸਹਾਇਤਾ ਲੈ ਸਕਦੇ ਹੋ, ਕੋਈ ਵੀ ਵੀਰ ਖੜੇ ਆ ਪੰਜਾਬ ਪੁਲਿਸ ਵਾਲੇ, ਚੜ੍ਹਦੀ ਕਲਾ 'ਚ ਰਹਿਣ, ਚੜ੍ਹਦੀ ਕਲਾ 'ਚ ਹੀ ਆ। ਤੇ ਦੇਖੋ ਚਲੋ ਦੇਖਾਂਗੇ ਮੇਲੇ 'ਚ ਪਹੁੰਚੇ ਤਾਂ, ਬਾਕੀ ਤੁਹਾਨੂੰ ਜਿਹੜਾ ਹੈਗਾ ਅੰਦਰ ਦਾ ਵੀ ਜਿਹੜਾ ਹੈਗਾ ਦ੍ਰਿਸ਼ ਤੁਹਾਨੂੰ ਦਿਖਾ ਦਿਆਂਗੇ ਕਿਸੇ ਦਿਨ। ਬਾਕੀ ਪਹੁੰਚੋ ਮੇਲਾ ਤਾਂ ਦੇਖੋ ਬਾਈ, ਤੁਸੀਂ ਵੀ ਦੇਖੋ ਮੇਲਾ, ਸਾਰੇ ਦੇਖੋ। ਆਹ ਦੇਖੋ ਬਈ ਮੇਲੇ ਦੀਆਂ ਤਿਆਰੀਆਂ, ਹੋ ਜਾਓ ਤਿਆਰ ਮੇਲਾ ਦੇਖਣ ਨੂੰ, ਮੇਲਾ ਮਾਘੀ ਮੁਕਤਸਰ।